ਦੋਸਤੋ, ਮੇਰਾ ਨਾਮ ਪਰਮਜੀਤ, ਤੁਹਾਡਾ ਇਸ ਚੈਨਲ ਤੇ ਸਵਾਗਤ ਕਰਦਾ ਹਾਂ। ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਦੇ ਹਾਂ ਇੱਕ ਪੰਜਾਬੀ ਦੇ ਲੇਖਕ ਗੁਰਬਚਨ ਸਿੰਘ ਦੁਆਰਾ ਲਿਖੀ ਕਿਤਾਬ ਏਨ੍ਹਾਂ ਮੁੰਡਿਆਂ ਜਲਦੀ ਮਰਜਾਣਾ। ਤੇ ਗੁਰਬਚਨ ਸਿੰਘ ਕਾਫੀ ਵਿਦੇਸ਼ਾਂ ਦੇ ਵਿੱਚ ਘੁੰਮੇ ਹੋਏ ਨੇ, ਉੱਥੇ ਜਿਹੜੇ ਪੰਜਾਬੀ ਰਹਿ ਰਹੇ ਨੇ ਤੇ ਉਹਨਾਂ ਦੇ ਬਾਰੇ ਉਹ ਕਾਫੀ ਜਾਣਦੇ ਨੇ, ਕਾਫੀ ਲੋਕਾਂ ਨਾਲ ਉਹਨਾਂ ਨੇ ਗੱਲਬਾਤ ਕੀਤੀ ਹੈ, ਜਿਸ ਤੋਂ ਉਹਨਾਂ ਨੇ ਮਾਨਸਿਕ ਸਥਿਤੀ, ਆਰਥਿਕ ਸਥਿਤੀ ਜਾਂ ਉੱਥੇ ਰਹਿ ਰਹੇ ਲੋਕਾਂ ਦੀ ਜਿਹੜਾ ਇੱਕ ਜੀਵਨ ਦਾ ਪੱਧਰ ਹੈ, ਉਹਨਾਂ ਨੂੰ ਉਹਨਾਂ ਨੇ ਕਿਤਾਬ ਦੇ ਰੂਪ ਦੇ ਵਿੱਚ ਪਾਠਕਾਂ ਨੂੰ ਦਿੱਤਾ ਹੈ। ਤਾਂ ਉੱਦਾਂ ਦਾ ਹੀ ਇਹ ਜਿਹੜਾ ਸਿਲਸਿਲਾ ਇਹ ਸਾਰਾ ਉਹ ਇਸ ਕਿਤਾਬ ਦੇ ਵਿੱਚ ਉਹਨਾਂ ਨੇ ਦਰਜ ਕੀਤਾ ਹੈ, ਜੋ ਉਹਨਾਂ ਨੇ ਆਪ ਅੱਖੀਂ ਦੇਖਿਆ, ਕੰਨੀਂ ਸੁਣਿਆ। ਤਾਂ ਕੁਝ ਕਈ ਵਾਰ ਹੁੰਦਾ, ਕਿਤਾਬਾਂ ਇੱਦਾਂ ਦੀਆਂ ਹੁੰਦੀਆਂ ਨੇ ਜਿਹੜੀਆਂ ਕਿ ਆਪਾਂ ਮਹਿਸੂਸ ਕਰਦੇ ਹਾਂ ਜਾਂ ਕਿਸੇ ਤੋਂ ਸੁਣਦੇ ਹਾਂ, ਪਰ ਜਦੋਂ ਕੋਈ ਲੇਖਕ ਉਸ ਚੀਜ਼ ਨੂੰ ਆਪ ਦੇਖਦਾ ਤੇ ਸੁਣਦਾ ਤਾਂ ਉਸ ਦੀ ਜਿਹੜੀ ਇੱਕ ਵੈਲਿਊ ਹੈ ਉਹ ਹੋਰ ਵੱਧ ਜਾਂਦੀ ਹੈ। ਇਹ ਕਿਤਾਬ ਨੂੰ ਜਿਹੜਾ ਪਬਲਿਸ਼ ਕੀਤਾ ਹੈ ਉਹ ਆਟਮ ਆਰਟ ਦੁਆਰਾ ਕੀਤਾ ਹੈ। ਕਿਤਾਬ ਦੇ ਕੁੱਲ ਪੰਨੇ ਨੇ 120 ਤੇ ਇਸ ਦੀ ਜਿਹੜੀ ਪੇਪਰ ਬੈਕ ਦੀ ਕੀਮਤ ਰੱਖੀ ਗਈ ਹੈ 175 ਰੁਪਏ। ਤਾਂ ਜਿਵੇਂ ਕਿ ਤੁਹਾਨੂੰ ਦੱਸਿਆ ਕਿ ਇਸ ਕਿਤਾਬ ਦੇ ਵਿੱਚ ਜਿਹੜੇ ਪੰਜਾਬ ਦੇ ਵਿੱਚੋਂ ਲੋਕ ਗਏ ਹੋਏ ਨੇ ਉਹਨਾਂ ਦੀ ਗਾਥਾ ਹੈ, ਖਾਸ ਕਰਕੇ ਜਿਹੜੇ 80-90 ਦੇ ਦਹਾਕੇ ਦੇ ਵਿੱਚ ਗਏ ਸੀ, ਕਿਉਂਕਿ ਉਹ ਜਿਹੜਾ ਇੱਕ ਲਹਿਰ ਸੀ ਖਾੜਕੂਵਾਦ, ਖਾਲਿਸਤਾਨ, ਤੇ ਲੋਕਾਂ ਨੇ ਵਿਦੇਸ਼ਾਂ ਦੇ ਵਿੱਚ ਜਾ ਕੇ ਸ਼ਰਨ ਲੈਤੀ ਸੀ ਕਿ ਹਾਂ ਸਾਨੂੰ ਪੰਜਾਬ ਦੇ ਵਿੱਚ ਖਤਰਾ ਹੈ, ਸਾਨੂੰ ਸਰਕਾਰ ਪੁਲਿਸ ਤੋਂ ਜਾ ਕੇ ਖਤਰਾ ਹੈ। ਤਾਂ ਇਸ ਕਿਤਾਬ ਦੇ ਵਿੱਚ ਇੱਦਾਂ ਦੇ ਜਿਹੜੇ ਕਰੈਕਟਰ ਆਉਂਦੇ ਨੇ ਜਿਹੜੇ ਪਾਸ਼ ਦਾ ਜ਼ਿਕਰ ਕਰਦੇ ਨੇ ਤੇ ਬਾਕੀ ਜਿਹੜੀ ਉੱਥੋਂ ਦਾ ਲਾਈਫ ਸਟਾਈਲ ਹੈ ਉਹਦਾ ਬਹੁਤ ਜ਼ਿਆਦਾ ਜ਼ਿਕਰ ਕਰਦੇ ਨੇ ਕਿ ਕਿਵੇਂ ਜਿਹੜਾ ਇੱਕ ਇਹ ਕੰਟਰੀ ਨੇ ਇੱਥੇ ਜਾ ਕੇ ਜਿਹੜੇ ਪੰਜਾਬੀ ਨੇ ਇਹਨਾਂ ਦਾ ਸਕੂਨ ਨਹੀਂ ਹੁੰਦਾ। ਇਹਨਾਂ ਕੋਲ ਡਾਲਰ ਆ ਜਾਂਦੇ ਨੇ, ਇਹਨਾਂ ਕੋਲ ਪੈਸੇ ਦੀ ਕੋਈ ਘਾਟ ਨਹੀਂ ਹੁੰਦੀ, ਪਰ ਰਿਸ਼ਤਿਆਂ ਦੀ ਘਾਟ ਹੋ ਜਾਂਦੀ ਹੈ। ਤਾਂ ਇਸ ਕਿਤਾਬ ਦੇ ਵਿੱਚ ਉੱਥੋਂ ਦਾ ਜਿਹੜਾ ਸੱਚ ਬਿਆਨ ਕੀਤਾ ਗਿਆ ਕਿ ਲੋਕ ਅਸਲ ਦੇ ਵਿੱਚ ਕਿਵੇਂ ਰਹਿ ਰਹੇ ਨੇ, ਉੱਥੇ ਖੁਸ਼ ਨੇ ਜਾਂ ਨਹੀਂ ਖੁਸ਼। ਤਾਂ ਜਿਹੜਾ ਜ਼ਿਆਦਾਤਰ ਲੇਖਕ ਨੇ ਬਿਆਨ ਕੀਤਾ ਹੈ, ਤਾਂ ਸ਼ਾਇਦ ਇਹਨੂੰ ਜੇ ਨਵੀਂ ਪੀੜ੍ਹੀ ਦਾ ਕੋਈ ਮੁੰਡਾ ਪੜ੍ਹੇਗਾ, ਜਿਹੜੇ ਪਲੱਸ 2 ਤੋਂ ਬਾਅਦ ਆਇਲਸ ਕਰਕੇ ਜਿਹਨੇ ਬਾਹਰ ਜਾਣਾ ਹੈ, ਤਾਂ ਸ਼ਾਇਦ ਉਹ ਉਹਦੇ ਲਈ ਇਹ ਕਾਫੀ ਕਾਰਗਰ ਸਾਬਤ ਹੋ ਸਕਦੀ ਹੈ ਕਿ ਮੈਂ ਉੱਥੇ ਜਾਣਾ ਕਿਉਂ ਚਾਹੁੰਦਾ ਤੇ ਮੈਂ ਉਹਦੇ ਲਈ ਕੀ ਆਪਣਾ ਗਵਾ ਕੇ ਜਾਊਂਗਾ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਵਾਪਸੀ ਪੋਸੀਬਲ ਨਹੀਂ ਹੈਗੀ ਤੇ ਨਾ ਹੀ ਪਹਿਲਾਂ ਦੀ ਸੀ, ਕਿਉਂਕਿ ਜਦੋਂ ਕੋਈ ਕਿਤੇ ਚੱਲ ਜਾਂਦਾ ਫਿਰ ਉਸੇ ਦਾ ਹੀ ਹੋ ਕੇ ਰਹਿ ਜਾਂਦਾ, ਉਸੇ ਸਿਸਟਮ 'ਚੋਂ ਫਸ ਜਾਂਦਾ। ਜੇ ਆਪਾਂ ਪਿੰਡ ਛੱਡ ਕੇ ਕਿਸੇ ਸ਼ਹਿਰ ਵੀ ਚੱਲ ਜਾਈਏ ਤਾਂ ਪਿੰਡ ਵਾਪਸੀ ਨਹੀਂ ਹੁੰਦੀ, ਤੇ ਜੇ ਸ਼ਹਿਰ ਛੱਡ ਕੇ ਆਪਾਂ ਵਿਦੇਸ਼ ਜਾਈਏ ਤਾਂ ਨਹੀਂ ਵਾਪਸੀ ਹੁੰਦੀ, ਪੋਸੀਬਲ ਹੀ ਨਹੀਂ ਹੁੰਦਾ, ਕਿਉਂਕਿ ਆਪਾਂ ਉੱਥੋਂ ਦੇ ਹਾਲਾਤ ਦੇ ਅਕੋਰਡਿੰਗ ਢਲ ਜਾਂਦੇ ਹਾਂ। ਸਭ ਤੋਂ ਵੱਡੀ ਜਿਹੜੀ ਇਹਦੀ ਗੱਲ ਲੱਗੀ ਇਸ ਕਿਤਾਬ ਦੇ ਵਿੱਚ ਰਿਸ਼ਤਿਆਂ ਨੂੰ ਲੈ ਕੇ, ਤਾਂ ਉਹ ਇੱਕ ਪੀੜ੍ਹੀ ਦਾ ਜਿਹੜਾ ਗੈਪ ਹੈ ਵੀ ਉੱਥੇ ਜਿਹੜੇ ਆਪਣੇ ਪੰਜਾਬੀ ਚੱਲ ਜਾਂਦੇ ਨੇ, ਜਿਹੜੇ ਉੱਥੋਂ ਦੇ ਬੋਰਨ ਬੱਚੇ ਹੁੰਦੇ ਨੇ, ਉਹਨਾਂ ਨਾਲ ਬਹੁਤ ਜ਼ਿਆਦਾ ਗੈਪ ਬਣ ਜਾਂਦਾ, ਕਿਉਂਕਿ ਜਿਹੜੇ ਉਹ ਬੱਚੇ ਨੇ ਉਹ ਉੱਥੋਂ ਦੇ ਹੀ ਪਰਵਰਿਸ਼ ਉਸ ਮਾਹੌਲ ਦੇ ਅਕੋਰਡਿੰਗ ਹੀ ਆਪਣੀ ਜ਼ਿੰਦਗੀ ਜਿਉਣਾ ਚਾਹੁੰਦੇ ਨੇ। ਤੇ ਪਰ ਜਿਹੜੇ ਆਪਣੇ ਉੱਥੋਂ ਦੇ ਮਾਂ ਪਿਓ ਹੁੰਦੇ ਨੇ, ਉਹਨਾਂ ਨੂੰ ਇਹ ਲੱਗਦਾ ਕਿ ਯਾਰ ਸਾਡੇ ਮਾਂ ਪਿਓ ਸੀ, ਸਾਨੂੰ ਕਿਵੇਂ ਪਾਲਿਆ ਸੀ। ਉਹਨਾਂ ਦੇ ਦਿਮਾਗ ਦੇ ਵਿੱਚ ਉਹੀ ਕਲਚਰ ਹੈ ਜਿਹੜਾ ਉਹ ਘਰ ਕਰਿਆ ਹੁੰਦਾ ਹੈ, ਜਿਸ ਕਰਕੇ ਉਹਨਾਂ ਨੂੰ ਇਹ ਡਿਜ਼ਾਇਰ ਹੁੰਦੀ ਹੈ ਕਿ ਹਾਂ, ਜਿਹੜੇ ਸਾਡੇ ਬੱਚੇ ਨੇ ਉਹ ਸਾਡੇ ਨਾਲ ਉੱਦਾਂ ਹੀ ਟਰੀਟ ਕਰਨ। ਤਾਂ ਉਸ ਦਲਦਲ ਦੇ ਵਿੱਚੋਂ ਨਿਕਲ ਹੀ ਨਹੀਂ ਪਾਉਂਦੇ, ਉਹ ਗੈਪ ਨੂੰ ਉਹ ਭਰ ਹੀ ਨਹੀਂ ਪਾਉਂਦੇ। ਤਾਂ ਆਪਦੀਆਂ ਜਿਹੜੀਆਂ ਖੁਆਇਸ਼ਾਂ ਨੇ, ਆਪਦੇ ਸੁਪਨੇ ਨੇ, ਉਹ ਬੱਚਿਆਂ ਦੇ ਥੋਪਣਾ ਚਾਹੁੰਦੇ ਨੇ। ਪਰ ਬੱਚੇ ਨੇ ਉਹ ਆਜ਼ਾਦ ਹੁੰਦੇ ਨੇ, ਫਿਰ ਉਹ ਆਪਣੇ ਮਾਂ ਪਿਓ ਨੂੰ ਛੱਡ ਜਾਂਦੇ ਨੇ, ਉਹ ਕਿਤੇ ਹੋਰ ਰਹਿਣ ਲੱਗ ਜਾਂਦੇ ਨੇ। ਜਾਂ ਜਿਵੇਂ ਇੱਕ ਇਹਦੇ ਵਿੱਚ ਕਰੈਕਟਰ ਹੈ, ਉਹ ਕਹਿੰਦਾ ਵੀ ਜਿਹੜਾ ਮੇਰਾ ਮੁੰਡਾ ਹੈ ਉਹ ਕੋਈ ਕੰਮ ਨਹੀਂ ਕਰਦਾ ਤੇ ਆਪਣੀ ਗਰਲਫਰੈਂਡ ਨੂੰ ਲੈ ਕੇ ਘਰ ਦੇ ਵਿੱਚ ਹੀ ਆ ਜਾਂਦਾ ਹੈ। ਤਾਂ ਉਹਨੂੰ ਉਹ ਚੀਜ਼ਾਂ ਜਿਹੜੀਆਂ ਪ੍ਰੋਬਲਮ ਦਿੰਦੀਆਂ ਨੇ, ਕਿਉਂਕਿ ਪੰਜਾਬੀ ਕਲਚਰ ਇੱਦਾਂ ਦਾ ਨਹੀਂ ਸੀ। ਪਰ ਜਿੱਥੋਂ ਤੱਕ ਮੈਨੂੰ ਲੱਗਦਾ ਕਿ ਇਹ 80-90 ਦੀ ਗੱਲ ਹੈ, ਜਿਹੜੇ ਹੁਣ ਲੋਕ ਜਾ ਰਹੇ ਨੇ ਉਹ ਇਹ ਚੀਜ਼ਾਂ ਨੂੰ ਥੋੜ੍ਹਾ ਜਿਹਾ ਜਲਦੀ ਕੈਚ ਕਰ ਰਹੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇਹ ਹੁਣ ਸਮਾਜ ਦੀ ਨੀਡ ਹੈ। ਬਾਕੀ ਜਦੋਂ ਆਪਾਂ ਕੋਈ ਕਿਤੋਂ ਚੱਲ ਕੇ ਆਉਂਦੇ ਹਾਂ ਤਾਂ ਉਹ ਕਲਚਰ ਨੂੰ ਨਾਲ ਲੈ ਕੇ ਨਹੀਂ ਜਾਣਾ ਚਾਹੀਦਾ। ਜਿੱਥੇ ਆਪਾਂ ਰਹਿੰਦੇ ਹਾਂ ਉਸ ਕਲਚਰ ਨੂੰ ਅਪਣਾਉਣ ਦੀ ਜ਼ਿਆਦਾ ਕੋਸ਼ਿਸ਼ ਕਰਨੀ ਚਾਹੀਦੀ ਹੈ। ਇਹ ਨਹੀਂ ਮੈਂ ਕਹਿ ਰਿਹਾ ਕਿ ਆਪਾਂ ਆਪਣੇ ਬੈਕਗਰਾਊਂਡ ਨੂੰ ਬਿਲਕੁਲ ਭੁੱਲ ਜਾਈਏ, ਪਰ ਜਿੱਥੇ ਤੁਸੀਂ ਨੇ ਰਹਿਣਾ ਹੈ ਤੇ ਖੁਸ਼ ਰਹਿਣਾ ਹੈ ਤਾਂ ਖੁਸ਼ ਤਾਂ ਹੀ ਰਿਹਾ ਜਾ ਸਕਦਾ ਜੇ ਤੁਸੀਂ ਉਸ ਸਰਕਲ ਨੂੰ ਸਮਝੋਗੇ, ਉਹਨਾਂ ਦੇ ਜਿਹੜੇ ਤੌਰ ਤਰੀਕੇ ਨੇ ਉਹਨਾਂ ਨੂੰ ਸਮਝੋਗੇ। ਤਾਂ ਇਹ ਕਿਤਾਬ ਹੈ ਜਿਹੜੀ ਜਿਹੜੇ ਯੂਥ ਬਾਹਰ ਜਾਣਾ ਚਾਹੁੰਦਾ ਤਾਂ ਉਹਨਾਂ ਨੂੰ ਇਹ ਸਪੈਸ਼ਲੀ ਕਿਤਾਬ ਪੜ੍ਹਨੀ ਚਾਹੀਦੀ ਹੈ, ਸਮਝਣਾ ਚਾਹੀਦਾ ਹੈ। ਇੱਕ ਭੇਡ ਚਾਲ ਵਾਂਗ ਹੀ ਬਾਹਰ ਨਹੀਂ ਜਾਣਾ ਚਾਹੀਦਾ। ਮੈਂ ਅਕਸਰ ਕਹਿੰਦਾ ਕਿ ਨਾ ਬਾਹਰ ਜਾਣਾ ਗਲਤ ਹੈ, ਨਾ ਤੁਹਾਡਾ ਇੱਥੇ ਕੰਮ ਕਰਨਾ ਜਾਂ ਕੁਛ ਵੀ ਕੁਛ ਗਲਤ ਨਹੀਂ ਹੁੰਦਾ। ਅਕੋਰਡਿੰਗ ਟੂ you, ਜਾਣੀ ਕਿ ਸਾਡੇ 'ਤੇ ਡਿਪੈਂਡ ਕਰਦਾ ਹੈ ਕਿ ਅਸੀਂ ਕਿੱਦਾਂ ਦੀ ਜ਼ਿੰਦਗੀ ਜਿਉਣਾ ਚਾਹੁੰਦੇ ਹਾਂ, ਸਾਡੀ ਕੀ ਡਿਜ਼ਾਇਰ ਨੇ, ਕਿਵੇਂ ਦੀ ਸਾਡੀ ਲਾਈਫ ਹੋਣੀ ਚਾਹੀਦੀ ਹੈ। ਤਾਂ ਉਸਦੇ ਅਕੋਰਡਿੰਗ ਹੀ ਆਪਣਾ ਫੈਸਲਾ ਲਵੋ। ਔਰ ਸਭ ਤੋਂ ਪਹਿਲਾਂ ਇਹਨੂੰ ਲਿਖ ਕੇ ਦੇਖੋ ਕਿ ਜਦੋਂ ਮੈਂ ਬਾਹਰ ਜਾਊਂਗਾ ਮੈਨੂੰ ਕੀ ਕੀ ਚੀਜ਼ਾਂ ਗੁਆਉਣੀਆਂ ਪੈਣੀਆਂ ਨੇ। ਡਾਲਰ ਮਿਲ ਜਾਣਗੇ, ਪੈਸੇ ਮਿਲ ਜਾਣਗੇ, ਕੋਈ ਸ਼ੱਕ ਨਹੀਂ, ਤੁਸੀਂ ਛੋਟਾ ਕੰਮ ਕਰੋ, ਵੱਡਾ ਕੰਮ ਕਰੋ, ਉਹ ਮਿਲ ਜਾਏਗਾ, ਕਿਉਂਕਿ ਕੋਈ ਉੱਥੇ ਸੰਗ ਨਹੀਂ ਹੈਗੀ, ਕੋਈ ਸੁਸਾਇਟੀ ਨਹੀਂ ਹੈਗੀ ਆਪਣੀ। ਤਾਂ ਆਪਾਂ ਚਾਹੇ ਕੋਈ ਲੇਬਰ ਵਰਕ ਕਰੀਏ, ਕੁਛ ਕਰੀਏ, ਕੋਈ ਦਿੱਕਤ ਨਹੀਂ ਹੈਗੀ। ਪਰ ਜੇ ਉਹੀ ਕੰਮ ਆਪਾਂ ਨੂੰ ਉਰੇ ਕਰਨਾ ਪੈ ਜੇ, ਇਹ ਗੱਲ ਨਹੀਂ ਹੈਗੀ ਕਿ ਉਰੇ ਪੈਸਾ ਨਹੀਂ। ਸਭ ਤੋਂ ਪਹਿਲਾਂ ਆਪਣੇ ਧੌਣ ਦੇ ਵਿੱਚ ਜਿਹੜਾ ਇੱਕ ਕਿੱਲਾ ਵੀ ਹੈ ਕੰਮ ਕਰਨ ਦਾ, ਤਾਂ ਉੱਥੇ ਜਾ ਕੇ ਉਹ ਕਿੱਲਾ ਨਹੀਂ ਹੁੰਦਾ। ਜਦੋਂ ਆਪਾਂ ਆਪਣੇ ਬੱਚਿਆਂ ਨਾਲ ਬਾਹਰ ਗਿਆਂ ਨਾਲ ਗੱਲ ਕਰਦੇ ਹਾਂ ਤਾਂ ਉਹ ਸਾਰਾ ਦੱਸਦੇ ਨੇ ਕਿ ਹਾਂ, ਅਸੀਂ ਆਹ ਚੀਜ਼ਾਂ ਕਰਦੇ ਹਾਂ, ਅਸੀਂ ਇਹ ਚੀਜ਼ਾਂ ਕਰਦੇ ਹਾਂ, ਕਲੀਨਿੰਗ ਕਰ ਰਹੇ ਹਾਂ, ਸਭ ਕੁਝ ਕਰ ਰਹੇ ਹਾਂ। ਤਾਂ ਸਾਨੂੰ ਉੱਥੇ ਡਾਲਰ ਦਿਖਦਾ, ਸਾਡੀ ਧੌਣ 'ਚ ਉੱਥੇ ਜਾ ਕੇ ਕਿੱਲਾ ਨਹੀਂ ਹੁੰਦਾ, ਉਰੇ ਜ਼ਿਆਦਾ ਹੁੰਦਾ। ਤਾਂ ਆਪਣੀ ਜਿਹੜੀ ਜ਼ਿੰਦਗੀ ਨੂੰ ਵਾਚੋ, ਆਪਦੇ ਥੋਟ ਨੂੰ ਵਾਚੋ, ਫਿਰ ਆਪਦੇ ਸਰਕਲ ਨੂੰ ਦੇਖੋ ਤੁਸੀਂ ਕਰਨਾ ਕੀ ਚਾਹੁੰਦੇ ਹੋ, ਉਹਦੇ ਅਕੋਰਡਿੰਗ ਡਿਸੀਜਨ ਲਓ। ਜਦੋਂ ਡਿਸੀਜਨ ਲੈ ਲਿਆ ਤਾਂ ਪਛਤਾਓ ਨਾ। ਸਭ ਕਿਤੇ ਜ਼ਿੰਦਗੀ ਇੱਕੋ ਜਿਹੀ ਹੁੰਦੀ ਹੈ, ਦੇਸ਼ ਰਹੋ ਵਿਦੇਸ਼ ਰਹੋ, ਜ਼ਿੰਦਗੀ ਹਮੇਸ਼ਾ ਹੀ ਸਟਰਗਲ ਹੈ।
ਕਦੇ ਉਤਰਾਅ, ਕਦੇ ਚੜ੍ਹਾਅ, ਕਦੇ ਹੈ ਨਾ ਪੇਨ ਆਉਂਦੀ ਹੈ, ਕਦੇ ਆਪਾਂ ਨੂੰ ਹੈਪੀਨੈਸ, ਸਾਰੀਆਂ ਚੀਜ਼ਾਂ ਫੀਲ ਹੁੰਦੀਆਂ ਨੇ। ਤਾਂ ਨੈਗੇਟਿਵ ਨਹੀਂ ਹੋਣਾ ਚਾਹੀਦਾ ਆਪਾਂ ਨੂੰ। ਜੇ ਵਿਦੇਸ਼ ਗਏ ਹੋ ਤਾਂ ਚੰਗੀ ਜ਼ਿੰਦਗੀ ਜਿਉਣ ਵੱਲ ਅੱਗੇ ਵਧੋ, ਉੱਥੋਂ ਦੀ ਜਿਹੜੀ ਸਰਕਲ ਹੈ ਉਹਨੂੰ ਪਹਿਚਾਣੋ, ਉੱਦਾਂ ਦੇ ਜਿਹੜੇ ਤੌਰ ਤਰੀਕੇ ਸਿੱਖੋ, ਤਾਂ ਜ਼ਿੰਦਗੀ ਆਪੇ ਹੀ ਖੁਸ਼ਹਾਲ ਹੋਣੀ ਹੈ। ਤੇ ਬਾਕੀ ਇੱਕ ਇਹ ਕਿਤਾਬ ਜ਼ਰੂਰ ਪੜ੍ਹਿਓ ਜੇ ਤੁਸੀਂ ਬਾਹਰ ਜਾਣਾ ਚਾਹੁੰਦੇ ਹੋ, ਤੇ ਸ਼ਾਇਦ ਤੁਹਾਨੂੰ ਕੁਝ ਗੱਲਾਂ ਹੋਰ ਜ਼ਿਆਦਾ ਡੀਪਲੀ ਜਿਹੜੀਆਂ ਸਮਝ ਆ ਜਾਣ। ਬੇਸ਼ੱਕ ਇਹ 80-90 ਦੀ ਕਿਤਾਬ ਹੈ, ਬਟ ਫਿਰ ਵੀ ਅੱਜ ਦੇ ਟਾਈਮ ਦੇ ਵਿੱਚ ਵੀ ਇਹਦੀ ਜਿਹੜੀ ਸਾਰਥਕਤਾ ਹੈ ਓਨੀ ਹੀ ਹੈ। ਬਾਕੀ ਹੁਣ ਇਹ ਹੈ ਵੀ ਟੈਕਨੋਲੋਜੀ ਦਾ ਜ਼ਮਾਨਾ ਹੈ, ਤਾਂ ਤੁਸੀਂ ਕਾਫੀ ਸਰਚ ਵੀ ਕਰ ਸਕਦੇ ਹੋ। ਕੁੱਲ ਮਿਲਾ ਕੇ ਇਹੀ ਹੈ ਕਿ ਜਦੋਂ ਵੀ ਕੋਈ ਕੰਮ ਕਰਨਾ ਹੈ, ਬਹੁਤ ਹੀ ਸੋਚ ਵਿਚਾਰ ਕੇ ਕਰਨਾ ਚਾਹੀਦਾ, ਸਿਰਫ ਭੇਡ ਚਾਲ ਦੇ ਮਗਰ ਲੱਗ ਕੇ ਨਹੀਂ ਕਰਨਾ ਚਾਹੀਦਾ। ਸਭ ਤੋਂ ਪਹਿਲਾਂ ਆਪਦੀ ਪਰਸਨੈਲਿਟੀ ਨੂੰ ਦੇਖੋ ਕਿ ਤੁਸੀਂ ਕਿੱਦਾਂ ਦੇ ਹੋ, ਕਿੱਦਾਂ ਦੀਆਂ ਚੀਜ਼ਾਂ ਪਸੰਦ ਕਰਦੇ ਹੋ। ਬਾਕੀ ਕਿਸੇ ਹੋਰ ਵੀਡੀਓ ਦੇ ਵਿੱਚ ਮਿਲਦੇ ਹਾਂ, ਤਦ ਤੱਕ ਦੇ ਲਈ ਜ਼ਿੰਦਗੀ ਜਿੰਦਾਬਾਦ।